ਹੈਲੋ ਜੀ, ਸਭ ਭੈਣ ਭਰਾਵਾਂ ਨੂੰ ਜੁੜ ਰਹੇ ਜੋ ਵੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਜੋ ਵੀ ਭੈਣ ਭਰਾਵਾਂ ਨੇ ਅੰਮ੍ਰਿਤ ਛਕ ਲਿਆ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਜੀ। ਹਾਂਜੀ। ਹੈਲੋ ਜੀ, ਆਜੋ ਸਾਰੇ ਭੈਣ ਭਰਾ ਤੇ ਕਰੀਏ ਗੱਲਬਾਤ। ਹੈਲੋ ਜੀ। ਹੈਲੋ ਬਈ, ਆਜੋ ਭੈਣ ਭਰਾਓ ਸਾਰੇ, ਕਰੀਏ ਗੱਲਬਾਤ। ਕਿਵੇਂ ਕਿਵੇਂ ਮਨਾਈ ਵਿਸਾਖੀ, ਦੱਸੋ। ਖਾਲਸਾ ਸਾਜਨਾ ਦਿਵਸ ਕਿਵੇਂ ਮਨਾਇਆ ਸਭ ਨੇ? ਹੈਲੋ ਜੀ। ਹੈਲੋ ਜੀ। ਹੋਰ ਵੀ ਭੈਣ ਭਰਾ ਸਾਰੇ ਦੱਸੋ, ਕਿੱਦਾਂ ਜੇ? ਮਹਾਰਾਜ ਵਾਹਿਗੁਰੂ ਜਿੰਨੇ ਵੀ ਅੰਮ੍ਰਿਤ ਛਕ ਲਿਆ, ਉਹਨਾਂ ਨੂੰ ਨਿਭਾਉਣ ਦੀ ਬਲ ਬਖਸ਼ਣ। ਆਪ ਹੀ ਵਾਹਿਗੁਰੂ ਜੀ ਨੇ ਆਪ ਹੀ ਨਿਭਾਉਣਾ ਉਹਨਾਂ ਨੇ ਵਿੱਚ ਹੋ ਕੇ, ਤੇ ਆਪ ਹੀ ਸਾਰਾ ਕੁਛ ਕਰਨਗੇ। ਬਸ ਤੁਸੀਂ ਉਹਨਾਂ ਦੇ ਹੋ ਗਏ, ਵਾਹਿਗੁਰੂ ਜੀ ਦੇ ਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਲੜ ਲੱਗ ਕੇ। ਵੱਧ ਤੋਂ ਵੱਧ ਬਾਣੀ ਨਾਲ ਜੁੜੋ ਜੀ ਹੁਣ। ਹੈਲੋ ਜੀ, ਜੋ ਜੋ ਲਾਈਵ ਹੋ ਰਿਹਾ ਕਮੈਂਟ ਕਰਦਾ ਜਾਵੇ ਜੀ। ਹੈਲੋ ਜੀ, ਆਜੋ ਆਜੋ ਭੈਣੋ, ਐਂਟਰੀ ਪਾਉਂਦੇ ਜਾਓ। ਹੋਰ ਸੁਣਾਓ, ਕਿਵੇਂ ਜੇ, ਕਿਵੇਂ ਵਿਸਾਖੀ ਮਨਾਈ ਸਭ ਨੇ, ਕਿੱਦਾਂ ਘੁੰਮੇ ਫਿਰੇ? ਹੁਣ ਤੇ ਬਾਹਰ ਵਾਲਿਆਂ ਨੇ ਵੀ ਮਨਾ ਲਈ ਆ, ਉਹਨਾਂ ਦਾ ਵੀ ਹੁਣ ਸੋਮਵਾਰ ਹੋ ਗਿਆ ਵਾ ਅੱਜ। ਹੁਣ ਹੋਰ ਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਲਾਈਵ ਹੋ ਰਹੀ ਹੈ ਸੰਗਤ, ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸੁਣਾਓ, ਖਾਲਸਾ ਸਾਜਨਾ ਦਿਵਸ ਕਿਸ ਕਿਸ ਨੇ ਮਨਾਇਆ? ਹੋਰ ਸਭ ਨੂੰ ਵਧਾਈਆਂ ਹੋਣ ਜਿਨ੍ਹਾਂ ਜਿਨ੍ਹਾਂ ਅੰਮ੍ਰਿਤ ਦੀ ਦਾਤ ਲਈ ਆ। ਤੇ ਮਹਾਰਾਜ ਸੱਚੇ ਪਾਤਸ਼ਾਹ, ਬਹੁਤ ਬਹੁਤ ਵਧਾਈਆਂ ਹੋਣ। ਹੋਰ ਸੁਣਾਓ ਵੀ ਗੱਲਬਾਤ। ਹੋਰ ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜੋ, ਜੋ ਵੀ ਭੈਣ ਭਰਾ ਅੰਮ੍ਰਿਤ ਦੀ ਦਾਤ ਲਈ ਆ, ਸਾਰੇ ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜੋ ਜੀ। ਮਹਾਂਪੁਰਖਾਂ ਦੇ ਕਥਾ ਨਾਲ ਸੁਣੋ, ਕਥਾ ਸੁਣੋ ਮਹਾਂਪੁਰਖਾਂ ਦੀ, ਜੋ ਵੀ ਮਤਲਬ ਹੌਲੀ ਹੌਲੀ ਸਮਝ ਆਉਂਦਾ ਹੁੰਦਾ ਸਾਰਾ ਕੁਛ। ਬਹੁਤ ਵਧੀਆ ਚੀਜ਼ ਹੈ। ਤੁਸੀਂ ਪਰਿਵਾਰ 'ਚ ਵਾਧਾ ਹੋਇਆ, ਬਹੁਤ ਖੁਸ਼ੀ ਹੋ ਰਹੀ ਆ। ਤੇ ਬਹੁਤ ਬਹੁਤ ਸ਼ੁਕਰਾਨਾ ਵਾਹਿਗੁਰੂ ਜੀ ਦਾ। ਤੇ ਸਿਮਰਨ ਸਾਧਨਾ ਪਰਿਵਾਰ ਦੇ ਬਹੁਤ ਐਰਕਾਂ ਕਿਰਪਾ ਹੋਈ ਆ, ਬਹੁਤ ਮੈਂਬਰਾਂ ਨੇ ਅੰਮ੍ਰਿਤ ਛਕਿਆ ਹੈ, ਬਹੁਤ ਜ਼ਿਆਦਾ ਕਿਰਪਾ ਹੋਈ ਆ। ਤੇ ਸਿਮਰਨ ਨਾਲ ਜੁੜੋ, ਵੱਧ ਤੋਂ ਵੱਧ ਸਿਮਰਨ ਨਾਲ ਜੁੜੋ ਜੀ। ਗੁਰਬਾਣੀ ਅਜੇ ਘੱਟ ਪੜ੍ਹ ਸਕਦੇ ਤੇ ਤੁਸੀਂ ਸਿਮਰਨ ਨਾਲ ਸੁਣੋ, ਗੁਰਬਾਣੀ ਨੂੰ ਸੁਣੋ, ਜਿੰਨਾ ਵੀ ਹੋ ਸਕੇ ਗੁਰਬਾਣੀ ਨਾਲ ਜੁੜੋ ਜੀ। ਹੁਣ ਪਰਮਾਤਮਾ ਆਪਣੇ ਆਪ ਹੀ ਬਲ ਦੇਣਗੇ ਤੁਹਾਨੂੰ ਨਿਭਾਉਣ ਦਾ। ਹਲੋ ਜੀ। ਹਾਂਜੀ, ਵਧੀਆ ਜੀ। ਸੁਖਵਿੰਦਰ ਕੌਰ ਜੀ, ਵਧੀਆ ਜੀ, ਬਹੁਤ ਕਿਰਪਾ ਮਾਲਕ ਦੀ ਜੀ। ਹੋਰ ਜੀ, ਲਾਈਕ ਕਰਦੇ ਜਾਓ ਤੇ ਸ਼ੇਅਰ ਵੀ ਕਰਦੇ ਜਾਓ ਆਪਣੇ ਲਾਈਵ ਨੂੰ, ਤੇ ਜਿੰਨਾ ਵੀ ਹੋ ਸਕਿਆ ਸ਼ੇਅਰ ਕਰੋ, ਵੱਧ ਤੋਂ ਵੱਧ ਸੰਗਤ ਆਪਣੇ ਨਾਲ ਜੁੜ ਸਕੇ। ਹੋਰ ਦੱਸੋ ਵੀ ਲਾਈਵ ਜੋ ਵੀ ਸੰਗਤ ਹੋ ਰਹੀ ਆ, ਕਿ ਆਪਾਂ ਕੁਛ ਗੁਰਬਾਣੀ ਵਿਚਾਰ ਰੱਖਿਆ ਕਰੀਏ, ਆਪਾਂ ਕੋਈ ਕਿਹੜੀ ਗੁਰਬਾਣੀ ਦਾ ਰੱਖਿਆ ਕਰੀਏ ਜਾਪ। ਤੇ ਵੈਸੇ ਮੂਲ ਮੰਤਰ ਸਾਹਿਬ ਹੋਰ ਮਿਲ ਗਏ ਆਪਾਂ ਨੂੰ ਮਹਾਂਪੁਰਖਾਂ ਵੱਲੋਂ, ਤੇ ਆਪਾਂ ਮਤਲਬ 18 13 ਮਾਲਾ ਜ਼ਰੂਰੀ ਆ ਰੋਜ਼ ਦੀਆਂ ਕਰਨੀਆਂ। ਤੇ ਦੱਸੋ ਸੰਗਤ ਜੀ, ਜੋ ਵੀ ਮੇਰੇ ਨਾਲ ਕਰਨਾ ਚਾਹੁੰਦਾ, ਕਮੈਂਟ 'ਚ ਤੁਸੀਂ ਬਾਅਦ 'ਚ ਲਿਖ ਦਿਆ ਕਰਿਓ, ਜਿੰਨੇ ਜਿੰਨੇ ਮੂਲ ਮੰਤਰ ਸਭ ਦੇ ਹੋ ਜਾਣ, ਤੇ ਰੋਜ਼ ਤੇ ਰੋਜ਼ ਆਪਾਂ ਐਡ ਕਰੀ ਜਾਵਾਂਗੇ। ਕਿਉਂ ਵਿਸਾਖੀ ਵਾਲੇ ਦਿਨ ਤੋਂ ਸ਼ੁਰੂ ਹੋਇਆ ਵਾ ਔਰ 30 ਮਈ ਤੱਕ ਗੁਰੂ ਅਰਜਨ ਦੇਵ ਜੀ ਉਹਨਾਂ ਦੇ ਜੋ ਸ਼ਹੀਦੀ ਦਿਹਾੜਾ ਹੋਣੇ ਆ, ਤੇ ਉਹਨਾਂ 30 ਤਰੀਕ ਤੱਕ, 30 ਮਈ ਤੱਕ ਆਪਾਂ 65-65 ਹਜ਼ਾਰ ਮਿਲਿਆ ਹੋਇਆ ਵਾ ਵੈਸੇ ਮੂਲ ਮੰਤਰ ਇੱਕ ਜਣੇ ਨੂੰ। ਤੇ ਜਿੰਨਾ ਵੀ ਹੋ ਸਕਦਾ ਚਲੋ ਕਰਨਾ ਚਾਹੀਦਾ, ਵਾਧਾ ਹੀ ਕਰਨਾ ਚਾਹੀਦਾ, ਘਾਟਾ ਨਹੀਂ ਕਰਨਾ ਚਾਹੀਦਾ। ਤੇ ਜੋ ਵੀ ਸੰਗਤ ਸੁਣ ਰਹੀ ਹੈ, ਜਿੱਥੇ ਜਿੱਥੇ ਲਾਈਵ ਪਹੁੰਚ ਰਿਹਾ, ਤੇ ਹੋ ਸਕਦਾ ਤੇ ਵੱਧ ਤੋਂ ਵੱਧ ਮੂਲ ਮੰਤਰ ਕਰੋ। ਔਰ ਆਪਾਂ ਫਿਰ 30 ਮਈ ਤੱਕ ਆਪਾਂ ਜਮ੍ਹਾਂ ਕਰਾਵਾਂਗੇ।
ਤੇ 13 ਮਾਲਾ ਤੇ ਰੋਜ਼ ਦੀਆਂ ਜ਼ਰੂਰੀ ਆ ਨਾ, 108 ਮਣਕਿਆਂ ਵਾਲੀ। ਤੇ ਮਤਲਬ ਜਿੰਨਾ ਵੀ ਹੋ ਸਕਦਾ, ਚਲੋ ਕਿਸੇ ਦਿਨ ਨਹੀਂ ਹੁੰਦਾ ਤਾਂ ਦੂਜੇ ਦਿਨ ਕਰ ਲਓ। ਤੇ ਕਮੈਂਟ 'ਚ ਤੁਸੀਂ ਰੋਜ਼ ਦਾ ਰੋਜ਼ ਐਡ ਕਰ ਸਕਦੇ ਆ, ਮਤਲਬ ਲਿਖ ਸਕਦੇ ਆ, ਆਪਾਂ ਐਡ ਕਰੀ ਚੱਲਾਂਗੇ। ਕਮੈਂਟ 'ਚ ਪਾ ਦਿਆ ਕਰੋ, ਜੋ ਵੀ ਸੰਗਤ ਨਾਲ ਰਲਣਾ ਚਾਹੁੰਦੀ ਆ। ਵੱਧ ਤੋਂ ਵੱਧ ਜਿੰਨਾ ਵੀ ਜਾਪ ਹੋਊਗਾ ਉਨਾ ਹੀ ਚੰਗਾ ਆ। ਅੱਗੇ ਵੀ ਮਹਾਰਾਜ ਦੀ ਕਿਰਪਾ ਬਹੁਤ ਰਹੀ ਆ, ਸੰਗਤ ਕਾਫੀ ਜੁੜੀ ਸੀ। ਹਾਂ, ਕੀ ਹਾਲ ਜੀ? ਵਧੀਆ ਜੀ, ਵਧੀਆ ਵਧੀਆ। ਗਰੁੱਪ ਵਾਲੇ ਵਧੀਆ ਜੀ, ਵਧੀਆ, ਬਹੁਤ ਵਧੀਆ, ਠੀਕ ਠਾਕ ਜੀ। ਤੁਸੀਂ ਕਰੀ ਚੱਲੋ ਕਮੈਂਟ, ਮੈਂ ਨਾਲ ਕਿਸੇ ਦਾ ਨਹੀਂ ਲੈਂਦੀ, ਕਰੀ ਚੱਲੋ ਜੀ। ਔਰ ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜੋ ਜੀ, ਜੋ ਵੀ ਅੰਮ੍ਰਿਤ ਛਕੇ ਹੋਣ ਨਵੇਂ ਭੈਣ ਭਰਾ, ਤੇ ਜ਼ਿਆਦਾ ਤੋਂ ਜ਼ਿਆਦਾ ਗੁਰਬਾਣੀ ਨਾਲ ਜੁੜੋ ਜੀ। ਕਥਾ ਸੁਣੋ ਜ਼ਿਆਦਾ ਜ਼ਿਆਦਾ, ਤੇ ਬਹੁਤ ਸਮਝ ਆਉਂਦੀ ਉਹਦੇ ਵਿੱਚ, ਤੇ ਆਪਾਂ ਨੂੰ ਬਲ ਮਿਲਦਾ ਆ। ਕਿਉਂਕਿ ਸਾਰਾ ਕੁਝ ਬਾਅਦ 'ਚ ਹੀ ਸਿੱਖਣਾ ਹੁੰਦਾ। ਆਪਾਂ ਇਹ ਨਹੀਂ ਕਿ ਸਿੱਖ ਕੇ ਵੀ ਅੰਮ੍ਰਿਤ ਛਕ ਕੇ ਆਪਾਂ ਸਿੱਖਣਾ ਹੁੰਦਾ, ਸਾਰਾ ਕੁਛ ਬਾਅਦ 'ਚ ਸਿੱਖਣਾ ਹੁੰਦਾ ਆ। ਜੋ ਵੀ ਹੁੰਦੀਆਂ ਗੱਲਾਂ, ਇਹ ਨਹੀਂ ਕਿ ਆਪਾਂ ਨਾਲ ਉਹ ਗਲਤੀ ਹੋ ਗਈ, ਇਹ ਗਲਤੀ ਹੋ ਗਈ। ਮਤਲਬ ਘੱਟ ਤੋਂ ਘੱਟ ਕੋਸ਼ਿਸ਼ ਕਰੋ ਕਿ ਗਲਤੀਆਂ ਮਤਲਬ ਘੱਟ ਕਰਨ ਦੀ, ਤੇ ਬਾਕੀ ਆਪਣੇ ਆਪ ਵਾਹਿਗੁਰੂ ਸਭ ਕੁਛ ਠੀਕ ਕਰ ਦੇਣਗੇ। ਹੋਰ ਜੀ ਦੱਸੋ ਜੀ, ਜੋ ਜੋ ਲਾਈਵ ਹੋ ਰਿਹਾ। ਆਪਾਂ ਹੋਵਾਂਗੇ ਜੀ 15 ਮਿੰਟ ਹੀ ਹੋਵਾਂਗੇ ਲਾਈਵ ਜੀ, ਫਿਰ ਗੁਰਦੁਆਰਾ ਸਾਹਿਬ ਜਾਣਾ ਮੱਥਾ ਟੇਕਣ, ਤੇ ਆਪਾਂ 15 ਮਿੰਟ ਲਾਈਵ ਹੋਵਾਂਗੇ। ਤੇ ਕਿਉਂਕਿ ਅੱਜ ਫੇਰ ਕੀਰਤਨ ਸਮਾਗਮ ਸਭ ਕਵੀਸ਼ਰ ਸਭ ਲੱਗੇ ਹੋਏ ਆ, ਤੇ ਆਪਾਂ ਥੋੜ੍ਹਾ ਚਿਰ ਮੱਥਾ ਟੇਕ ਕੇ ਆਵਾਂਗੇ, ਦਰਸ਼ਨ ਕਰਕੇ ਆਵਾਂਗੇ ਸੰਗਤ ਦੇ। ਔਰ ਆਪਾਂ ਕੋਈ ਨਾ ਕੋਈ ਚੀਜ਼ 'ਤੇ ਲਾਈਵ ਹੁਣ ਆਪਾਂ ਸ਼ੁਰੂ ਕਰਾਂਗੇ, ਜਿਸ ਤਰ੍ਹਾਂ ਕੋਈ ਗੁਰਬਾਣੀ 'ਤੇ ਜਾਂ ਸੰਗਤ ਜ਼ਿਆਦਾਤਰ ਸੰਥਿਆ ਦਾ ਪੁੱਛ ਰਹੀ ਸੀ ਕਿ ਸੰਥਿਆ ਕਰਵਾਉਣੀ, ਉਹ ਆਪਾਂ ਥੋੜ੍ਹਾ ਥੋੜ੍ਹਾ ਕੋਸ਼ਿਸ਼ ਕਰਾਂਗੇ ਕਿ ਵੀ ਥੋੜ੍ਹਾ ਥੋੜ੍ਹਾ ਆਪਾਂ ਲਿਆ ਕਰਾਂਗੇ, ਗੁਰਬਾਣੀ ਦਾ ਜਾਪ ਵਿੱਚ ਕਰਿਆ ਕਰਾਂਗੇ ਥੋੜ੍ਹਾ ਲਾਈਵ ਦੇ ਵਿੱਚ। ਹੋਰ ਵੱਧ ਤੋਂ ਵੱਧ ਸਿਮਰਨ ਨਾਲ ਜੁੜੋ ਜੀ, ਸਿਮਰਨ ਸਾਧਨਾ ਪਰਿਵਾਰ ਨਾਲ ਵੀ ਜੁੜ ਸਕਦੇ ਤੁਸੀਂ। ਤੇ ਸਵੇਰ ਦੇ ਟਾਈਮ 3:30 ਵਜੇ ਸ਼ੁਰੂ ਹੋ ਜਾਂਦਾ ਸਿਮਰਨ ਉੱਥੇ। ਤੇ ਕਿਉਂਕਿ ਬਲ ਮਿਲਦਾ ਆਪਾਂ ਨੂੰ ਮਹਾਂਪੁਰਖਾਂ ਨਾਲ, ਆਪਾਂ ਇਕੱਲੇ ਬੈਠ ਕੇ ਨਹੀਂ ਕਰ ਸਕਦੇ ਆਪਾਂ, ਤੇ ਮਹਾਂਪੁਰਖਾਂ ਨਾਲ ਇਹ ਕਿ ਆਪਾਂ ਨੂੰ ਬਲ ਮਿਲ ਜਾਂਦਾ ਹੈ। ਹਾਂਜੀ।
ਹੋਰ ਸੰਗਤ ਸਾਰੀ ਕੋਈ ਕਮੈਂਟ ਕਰੋ, ਜੇ ਕੋਈ ਨਵਾਂ ਵਿੱਚ ਪਰਿਵਾਰ ਦੇ ਰਲਿਆ, ਅੰਮ੍ਰਿਤ ਛਕਿਆ ਕੱਲ੍ਹ ਜਿਹਨੇ, ਕੋਈ ਵੀ ਕਮੈਂਟ ਕਰ ਸਕਦਾ, ਦੱਸ ਸਕਦਾ ਹੈ, ਖੁਸ਼ੀ ਹੋਊਗੀ। ਔਰ ਲਾਈਕ ਕਰਦੇ ਜਾਓ ਤੇ ਸ਼ੇਅਰ ਕਰਦੇ ਜਾਓ ਜੀ। ਆਪਾਂ 15 ਮਿੰਟ ਹੀ ਲਾਈਵ ਹੋਵਾਂਗੇ ਅੱਜ। ਹੋਰ ਸਾਰੀ ਸੰਗਤ ਵੱਧ ਤੋਂ ਵੱਧ ਆਪਣੇ ਨਾਲ ਪਰੇਰੋ ਸਾਰਿਆਂ ਨੂੰ। ਅੰਮ੍ਰਿਤ ਵੇਲੇ ਜ਼ਰੂਰ ਆਪਾਂ ਪਾਏ ਹੋਏ, ਸ਼ਾਰਟਸ ਪਾਏ ਹੋਏ ਅੱਜ ਫਿਰ ਮਹਾਂਪੁਰਖਾਂ ਦੇ, ਤੇ ਜ਼ਰੂਰ ਤੁਸੀਂ ਸ਼ਾਰਟਸ ਦੇਖਿਓ ਕਿ ਉਹਨਾਂ ਨੇ ਬਹੁਤ ਅੰਮ੍ਰਿਤ ਵੇਲੇ ਤੇ ਬਹੁਤ ਹੁਣ ਜ਼ੋਰ ਦਿੱਤਾ ਹੋਇਆ, ਕਿਉਂਕਿ ਕਲਾ ਜੋ ਵੀ ਅੰਮ੍ਰਿਤ ਦੀ ਦਾਤ ਬਖਸ਼ਿਸ਼ ਹੋਈ ਸਾਰਿਆਂ ਵਾਸਤੇ ਪ੍ਰੇਰਨਾ ਆ। ਤੇ ਆਪਾਂ ਉਹ ਸ਼ਾਰਟਸ ਪਾਏ ਹੋਏ ਆ, ਤੇ ਜ਼ਰੂਰ ਸੁਣਿਓ ਤੁਸੀਂ ਮਹਾਂਪੁਰਖਾਂ ਦੇ। ਕਿਉਂਕਿ ਹੁਣ ਅੰਮ੍ਰਿਤ ਵੇਲੇ ਨਾਲ ਜੁੜਨਾ ਜ਼ਰੂਰੀ ਆ। ਆਪਾਂ ਜੇ ਅੰਮ੍ਰਿਤ ਦਾਤ ਲੈ ਲਈ ਆ ਤਾਂ ਹੁਣ ਅੰਮ੍ਰਿਤ ਵੇਲੇ ਨਾਲ ਆਪਾਂ ਨੂੰ ਜੁੜਨਾ ਬਹੁਤ ਜ਼ਰੂਰੀ ਆ। ਹੋਰ ਭੈਣ ਭਰਾ ਜੋ ਵੀ ਲਾਈਵ ਹੁੰਦਾ ਜਾਂਦਾ ਹੈ, ਜੇ ਨਵਾਂ ਹੋ ਰਿਹਾ ਉਹ ਤੇ ਪੱਕਾ ਕਮੈਂਟ ਕਰੋ ਨਾ, ਮੈਨੂੰ ਪਤਾ ਲੱਗੇ ਕੌਣ ਕੌਣ ਨਵਾਂ ਵਿੱਚ ਹੋ ਰਿਹਾ। ਜਿਹੜੇ ਰੈਗੂਲਰ ਹੁੰਦੇ ਉਹ ਤਾਂ ਪਤਾ ਹੀ ਹੈ, ਰੈਗੂਲਰ ਹੁੰਦੇ ਸਾਰੇ। ਹਾਂਜੀ। ਸੋ ਜੀ, ਜੋ ਜੋ ਨਵਾਂ ਭੈਣ ਭਰਾ ਜੁੜ ਰਿਹਾ, ਕਮੈਂਟ ਕਰੋ ਜੀ। ਕਮੈਂਟ ਘੱਟ ਕਰਦੇ ਜਾ ਰਹੇ ਤੁਸੀਂ, ਐਂਟਰੀ ਪਾਉਂਦੇ ਆ ਪਰ ਕਮੈਂਟ ਨਹੀਂ ਕਰਦੇ। ਗਰਮੀ ਬਹੁਤ ਹੋ ਗਈ ਆ ਜੀ, ਬਹੁਤ ਜ਼ਿਆਦਾ ਗਰਮੀ ਕਿ ਅਸੀਂ ਏਸੀ ਨਹੀਂ ਛੱਡੇ ਹੋਏ ਤੇ ਮੈਂ ਲਾਈਵ ਦਾ ਕਰਕੇ ਪੱਖਾ ਥੋੜ੍ਹਾ ਘੱਟ ਕੀਤਾ ਹੋਇਆ, ਪਰ ਬਹੁਤ ਗਰਮੀ ਆ। ਹੁਣ ਏਸੀ ਸ਼ੁਰੂ ਕਰ ਹੀ ਦੇਣੇ, ਵੈਸੇ ਏਸੀ ਛੱਡਣੇ ਪਿਆ ਕਰਨੇ ਆ, ਕਿਉਂਕਿ ਇੱਕ ਦਿਨ ਪਹਿਲੀ ਵਾਰੀ ਮੈਂ ਲਾਈਵ ਹੋਈ ਸੀ ਤੇ ਪੱਖੇ ਦੀ ਵਿੱਚ ਆਵਾਜ਼ ਜਾਂਦੀ ਸੀ, ਕੁਛ ਕੁਛ ਡਿਸਟਰਬਿੰਗ ਜਿਹੀ ਆਉਣ ਡਈ, ਫਿਰ ਮੈਂ ਥੋੜ੍ਹਾ ਜਿਹਾ ਘੱਟ ਕਰ ਦਿੰਦੀ ਹਾਂ।
ਹੋਰ ਭੈਣ ਭਰਾ ਜੋ ਵੀ, ਬਾਹਰ ਵਾਲੇ ਭੈਣ ਭਰਾ ਉੱਠੇ ਨਹੀਂ ਹੋਣੇ ਅਜੇ ਤੇ। ਬਾਹਰ ਵਾਲੇ ਦਾ ਕੋਈ ਮੈਸੇਜ ਨਹੀਂ ਆਇਆ ਜੀ, ਕੋਈ ਕਮੈਂਟ ਨਹੀਂ ਆਇਆ। ਸੁੱਤੇ ਜੇ? 5 ਕੁ ਵਜੇ ਉੱਠ ਜਾਂਦੇ ਇੱਧਰ ਦੇ ਆਪਣੇ, 5 ਵਜੇ ਹੁੰਦੇ ਆ, ਫਿਰ ਉੱਠ ਜਾਂਦੇ ਆ। ਮੈਂ ਸੋਚਿਆ ਫਿਰ ਗੁਰਦੁਆਰਾ ਸਾਹਿਬ ਨੂੰ ਲੇਟ ਹੋ ਜਾਣਾ ਵਾ ਤੇ ਆਪਾਂ ਥੋੜ੍ਹਾ ਦਰਸ਼ਨ ਕਰਕੇ ਆਉਂਦੇ, ਰੌਣਕ ਲੱਗੀ ਹੋਈ ਅੱਜ ਵੀ ਤੇ ਕਵੀਸ਼ਰ ਲੱਗੇ ਹੋਏ ਆ। ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ, ਸੰਗਤ ਦੇ ਦਰਸ਼ਨ ਕਰਨੇ ਬਹੁਤ ਵਧੀਆ ਗੱਲ ਹੈ। ਚਲੋ ਜੀ, ਕਰੋ ਕਮੈਂਟ ਜੀ। ਮੈਨੂੰ ਅੱਗੇ ਵੀ ਸੰਧੂ ਸਾਹਿਬ ਕਹਿ ਰਹੇ ਸੀ ਕਿ ਲਾਈਵ ਤੇ ਹੁਣ ਜਾ ਰਹੀ ਆ ਤੇ ਸਭ ਪ੍ਰੋਗਰਾਮ ਦੇਖ ਰਹੇ ਹੋਣੇ ਆ। ਮੈਂ ਕਿਹਾ ਕੋਈ ਗੱਲ ਨਹੀਂ, ਬਾਅਦ ਚ ਦੇਖ ਲੈਣਗੇ। ਫਿਰ ਮੈਂ ਬਿਜੀ ਹੋ ਜਾਣਾ, ਮੈਂ ਫਿਰ ਲੇਟ ਹੋ ਜਾਣਾ ਆ ਕੇ ਥੋੜ੍ਹਾ, ਫਿਰ ਉਵੇਂ ਥਕਾਵਟ ਜਿਹੀ ਹੋ ਜਾਂਦੀ ਹੈ। ਫਿਰ ਆਖੀਦਾ ਚਲੋ ਹੁਣ ਹੋਰ ਵੀ ਕਈ ਕੰਮ ਹੁੰਦੇ ਆ, ਰਲ ਜਾਂਦੇ ਸਾਰੇ। ਮੈਂ ਕੋਈ ਨਹੀਂ, ਬਾਅਦ ਚ ਦੇਖ ਲੈਣਗੇ ਜਿਹੜੇ ਕੋਈ। ਕਹਿੰਦੇ ਸਾਰੇ ਬਿਜੀ ਆ ਤੇ ਹੁਣ ਲਾਈਵ ਤੇ ਕੌਣ ਆਏਗਾ ਤੇਰਾ, ਸਾਰੇ ਪ੍ਰੋਗਰਾਮ ਦੇਖ ਰਹੇ ਹੋਣੇ ਆ। ਮੈਂ ਕੋਈ ਗੱਲ ਨਹੀਂ, ਕੋਈ ਨਹੀਂ, ਬਾਅਦ ਚ ਲਾਈਵ ਦੇਖ ਲੈਣਗੇ ਫਿਰ। ਜਿਹੜਾ ਮੈਨੂੰ ਮਿਲਦਾ ਨਾ, ਕਹਿੰਦੇ ਤੁਹਾਡਾ ਅਸੀਂ ਲਾਈਵ 'ਚ ਐਂਟਰੀ ਪਾਉਂਦੇ, ਪਰ ਕਮੈਂਟ ਕਿਉਂ ਨਹੀਂ ਕਰਦੇ ਵੀ ਭੈਣ ਭਰਾਓ? ਫਿਰ ਹੀ ਮੈਨੂੰ ਕੁਛ ਪਤਾ ਲੱਗੂ, ਹੈ ਨਾ। ਗੁਰਮੀਤ ਸਿੰਘ ਰਾਈਟਰ, ਸਤਿ ਸ੍ਰੀ ਅਕਾਲ ਭੈਣ ਜੀ। ਸਤਿ ਸ੍ਰੀ ਅਕਾਲ ਜੀ ਵੀਰ ਜੀ। ਇਹ ਪਹਿਲੀ ਵਾਰੀ ਕਮੈਂਟ ਆਇਆ ਮੈਨੂੰ ਲੱਗਦਾ। ਤੇ ਜਦੋਂ ਮੈਨੂੰ ਮਿਲਦੇ ਆ ਨਾ ਤੇ ਕਹਿੰਦੇ ਹਾਂਜੀ, ਨਹੀਂ ਨਹੀਂ, ਵਧੀਆ ਕਰਿਆ ਕਰੋ। ਮੈਂ ਪੁੱਛ, ਕਹਿੰਦੇ ਨਹੀਂ ਮੈਂ ਵੇਖਦੇ, ਪਰ ਮੈਂ ਕਮੈਂਟ ਨਹੀਂ ਤੁਸੀਂ ਕਰਦੇ ਵਿੱਚ। ਇਹ ਕਿ ਮੈਨੂੰ ਅੱਜ ਕਮੈਂਟ ਮੈਂ ਤਾਂ ਜ਼ਿਆਦਾ ਕਹਿੰਦੀ ਕਰੋ ਕਿ ਮੈਨੂੰ ਥੋੜ੍ਹਾ ਪਤਾ ਲੱਗੇ ਕਿੱਦਾਂ, ਕਿਉਂਕਿ ਸਮਝ ਆਵੇ ਕਿ ਕਿਸ ਚੀਜ਼ ਦੇ ਉੱਤੇ। ਅਜੇ ਦੋ ਤਿੰਨ ਚੀਜ਼ਾਂ ਆਈਆਂ ਵਾ ਕਿ ਇਸ 'ਤੇ ਆਪਾਂ ਜ਼ਿਆਦਾ ਜ਼ੋਰ ਦਿਆ ਕਰੀਏ ਕਿ ਅੰਮ੍ਰਿਤ ਵੇਲਾ ਸਾਰਾ ਮਹਾਰਾਜ ਸੱਚੇ ਪਾਤਸ਼ਾਹ ਸਭ ਨੂੰ ਮਿਹਰ ਕਰੇ ਤੇ ਜੋ ਵੀ ਅੰਮ੍ਰਿਤ ਛਕੇ ਆ, ਜੋ ਵੀ ਜਿਨ੍ਹਾਂ ਨੇ ਭੈਣ ਭਰਾਵਾਂ ਨੇ, ਤੇ ਹੁਣ ਉਹ ਅੰਮ੍ਰਿਤ ਵੇਲੇ ਨਾਲ ਜ਼ਰੂਰ ਜੁੜਨ ਜੀ। ਤੇ ਮਤਲਬ ਕੋਸ਼ਿਸ਼ ਕਰਨ ਸਭ ਤੋਂ ਬਾਣੀਆਂ ਸਭ ਜ਼ਿਆਦਾ ਤੋਂ ਜ਼ਿਆਦਾ ਪੜ੍ਹਨ ਦੀ, ਨਹੀਂ ਤੇ ਜੋ ਨਿਤਨੇਮ ਆ ਉਹ ਜ਼ਰੂਰ ਰੱਖਣ ਜੀ ਆਪਦਾ ਪੱਕਾ ਕਰਕੇ। ਬਹੁਤ ਵਾਹਿਗੁਰੂ ਦੀ ਮਿਹਰ ਹੈ, ਉਹਨਾਂ ਨੇ ਆਪੇ ਹੀ ਰਖਾ ਲੈਣਾ ਸਾਰਾ ਕੁਛ ਤੇ ਉਹਨਾਂ ਆਪੇ ਹੀ ਸਾਰਾ ਕੁਛ ਕਰਨਾ ਜਦੋਂ ਆਪਣੇ ਲੜ ਲਾ ਲਿਆ ਤਾਂ। ਹਾਂਜੀ, ਮੈਂ ਕਮੈਂਟ ਪਹਿਲੀ ਵਾਰੀ ਪੜ੍ਹਿਆ ਨਹੀਂ, ਮੈਂ ਤਾਂ ਸੋਚਦੀ ਸੀ। ਔਰ ਗੁਰਮੀਤ ਸਿੰਘ ਰਾਈਟਰ ਜੀ, ਕਿੱਥੋਂ ਜੇ ਤੁਸੀਂ ਜੀ?
ਹੋਰ ਠੀਕ ਠਾਕ ਸਾਰੇ ਵਧੀਆ ਵਾ, ਸਾਰਾ ਆਪਣੇ ਪਰਿਵਾਰ ਵਧੀਆ ਠੀਕ ਠਾਕ ਰਹੋ। ਗਰਮੀ ਬਹੁਤ ਆ ਰਹੀ ਆ ਤੇ ਜ਼ਿਆਦਾ ਸਵੇਰੇ ਸ਼ਾਮ ਨੂੰ ਹੀ ਤੁਸੀਂ ਬਾਹਰ ਨਿਕਲੋ। ਮੈਂ ਵੀ ਉਹੀ ਇੰਤਜ਼ਾਰ ਕਰ ਰਹੀ ਸੀ 5 ਵਜੇ ਦਾ ਕਿ 4:30, 5, 4 ਵਜੇ ਤੱਕ ਤੇ ਵੈਸੇ ਹੀ ਮਨਾ ਕਰਦੇ ਕਿ ਹੁਣ ਬਾਹਰ ਨਾ ਨਿਕਲੋ। ਮੈਂ 4:30 ਗੁਰਦੁਆਰਾ ਸਾਹਿਬ ਜਾਂਦੀ ਹਾਂ ਤੇ ਓਨਾ ਚਿਰ ਚਲੋ ਭੈਣ ਭਰਾਵਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਨਾਲੇ ਸ਼ੁਕਰਾਨਾ ਕਰਦੇ ਹਾਂ ਜੋ ਜੋ ਭੈਣ ਭਰਾ ਆਪਣੇ ਪਰਿਵਾਰ 'ਚ ਰਲੇ ਆ। ਤੇ ਵਾਹਿਗੁਰੂ ਦਾ ਬਹੁਤ ਬਹੁਤ ਸ਼ੁਕਰਾਨਾ ਜੀ। ਸਭ ਨੂੰ ਬਹੁਤ ਬਹੁਤ ਵਧਾਈਆਂ ਹੋਣ ਤੇ ਮਿਹਰ ਕਰੇ ਮਹਾਰਾਜ ਸੱਚੇ ਪਾਤਸ਼ਾਹ ਜੀ। ਗੁਰਦਾਸਪੁਰ ਤੋਂ ਹੋ ਜੀ? ਵਧੀਆ ਜੀ, ਗੁਰਦਾਸਪੁਰ ਤੋਂ ਤੇ ਕਿਰਪਾ ਕਰਨ, ਕਿਉਂਕਿ ਆਪਾਂ ਸਭ ਨੂੰ ਜੇ ਆਪਾਂ ਲਾਈਵ 'ਚ ਕਹਿੰਦੇ ਰਹੇ ਆ ਨਾ ਕਿ ਸਾਰੇ ਭੈਣ ਭਰਾ ਤੁਸੀਂ ਅੰਮ੍ਰਿਤ ਜ਼ਰੂਰ ਛਕੋ, 13 ਤਰੀਕ ਨੂੰ ਜ਼ਰੂਰ, ਹੁਣ ਆਪਾਂ ਨੂੰ ਸ਼ੁਕਰਾਨਾ ਕਰਨਾ ਵੀ ਬਣਦਾ ਹੈ ਕਿ ਜੋ ਜੋ ਭੈਣ ਭਰਾਵਾਂ ਨੇ ਅੰਮ੍ਰਿਤ ਦੀ ਦਾਤ ਲਈ ਆ ਤੇ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੇ ਨਿਤਨੇਮ ਪੱਕੇ ਕਰਨ, ਅੰਮ੍ਰਿਤ ਵੇਲੇ ਪੱਕੇ ਕਰਨ। ਤੇ ਵਾਹਿਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਹੈ। ਉਹਨਾਂ ਭੈਣ ਭਰਾਵਾਂ ਦਾ ਵੀ ਬਹੁਤ ਬਹੁਤ ਵਧਾਈਆਂ ਹੋਣ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਬਲ ਬਖਸ਼ੇ ਸਾਰਾ ਕੁਛ ਨਿਭਾਉਣ ਦਾ। ਵਾਹਿਗੁਰੂ ਜੀ ਨੇ ਆਪੇ ਹੀ ਜਦੋਂ ਆਪੇ ਸਾਰਾ ਕੁਛ ਹੌਲੀ ਹੌਲੀ, ਘਬਰਾਉਣਾ ਨਹੀਂ ਹੈ। ਕੋਈ ਵੀ ਕਿਤੇ ਵੀ ਹੋ ਜਾਂਦੀ ਤੇ ਆਪਣਾ ਮੂਲ ਮੰਤਰ ਸਾਹਿਬ ਪੜ੍ਹ ਕੇ, ਪੰਜ ਮੂਲ ਮੰਤਰ ਸਾਹਿਬ ਦਾ ਬੇਨਤੀ ਲਾਓ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਕੋਲੋਂ ਇਹ ਕੁਛ ਜਾਂ ਨਿਤਨੇਮ ਲੇਟ ਹੋ ਗਿਆ ਜਾਂ ਕੁਛ ਹੋਇਆ ਤੇ ਉਹਦੇ ਵਾਸਤੇ ਤੁਸੀਂ ਬੇਨਤੀ ਲਾ ਸਕਦੇ। ਇਹ ਕੋਈ ਡਰਨ ਵਾਲੀ ਗੱਲ ਨਹੀਂ ਗੀ। ਹੌਲੀ ਹੌਲੀ ਸਾਰਾ ਕੁਛ ਤੁਸੀਂ ਨੂੰ ਆਦਤ ਪੈ ਜਾਣੀ ਆ। ਅਸੀਂ ਜੀ ਡਿਸਟ੍ਰਿਕਟ ਤਰਨਤਾਰਨ ਸਾਹਿਬ ਤੋਂ ਤੇ ਸਰਹਾਲੀ ਸਾਹਿਬ ਆਪਣਾ ਪਿੰਡ ਹੈ ਅੱਗੇ, 15-20 ਕੁ ਕਿਲੋਮੀਟਰ ਅੱਗੇ ਆ ਤਰਨਤਾਰਨ ਸਾਹਿਬ ਤੋਂ। ਹਾਂਜੀ। ਤੇ ਹੋਰ ਭੈਣ ਭਰਾ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਜਦੋਂ ਪਰਿਵਾਰ ਨਾਲ ਵੱਧਦਾ ਵਾ। ਤੇ ਬਹੁਤ ਐਰਕਾਂ ਜ਼ਿਆਦਾ ਮਤਲਬ ਏਜ ਥੋੜ੍ਹੀ ਵਾਲਿਆਂ ਨੇ ਬਹੁਤ ਅੰਮ੍ਰਿਤ ਛਕੇ ਆ। ਜੋ ਸਿਮਰਨ ਸਾਧਨਾ 'ਚ ਸਵੇਰੇ ਖੜ੍ਹੇ ਹੁੰਦੇ ਆ ਨਾ, ਤੇ ਬਹੁਤ ਖੁਸ਼ੀ ਹੁੰਦੀ ਆ ਵੀ ਮਤਲਬ ਭੈਣਾਂ ਵੀ ਅੱਗੇ ਆ ਰਹੀਆਂ। 30-30, 32-32 ਸਾਲ, 35-35 ਸਾਲ ਦੀਆਂ ਭੈਣਾਂ ਕਾਫੀ ਨੇ ਅੰਮ੍ਰਿਤ ਲਏ ਹੋਈ ਐਰਕਾਂ, ਦਾਤ ਬਖਸ਼ਿਸ਼ ਹੋਈ ਉਹਨਾਂ 'ਤੇ। ਤੇ ਮਤਲਬ ਜਿੱਧਰ ਵੀ ਜਾਓਗੇ ਉੱਧਰ ਹੀ ਭੀੜ ਲੱਗੀ। ਹੁਣ ਆਪਾਂ ਜੇ ਨੈਗੇਟਿਵ ਲੋਕਾਂ 'ਚ ਬਵਾਂਗੇ ਤੇ ਉਹ ਵੀ ਬਹੁਤ ਭੀੜ ਲੱਗੀ ਹੋਈ ਆ, ਜੇ ਆਪਾਂ ਪੋਜ਼ੀਟਿਵ ਲੋਕਾਂ 'ਚ ਬਵਾਂਗੇ ਤੇ ਉਹ ਵੀ ਬਹੁਤ ਭੀੜ ਲੱਗੀ ਹੋਈ ਆ। ਤੇ ਜਿੱਦਾਂ ਸਵੇਰੇ ਵੇਖੀਦਾ ਕਿ ਅੰਮ੍ਰਿਤ ਦੀ ਦਾਤ ਕਿਸ ਤਰ੍ਹਾਂ ਬਖਸ਼ਿਸ਼ ਹੋਈ ਆ, ਕਿ ਛੋਟੇ ਬੱਚੇ ਤੋਂ ਲੈ ਕੇ ਤੇ ਭੈਣਾਂ ਵੀ ਸਾਰੀਆਂ ਐਂ ਸੱਜੀਆਂ ਧੱਜੀਆਂ ਖੜ੍ਹੀਆਂ ਹੁੰਦੀਆਂ ਸਵੇਰੇ ਕਿ ਅਸੀਂ ਅੰਮ੍ਰਿਤ ਦੀ ਦਾਤ ਲੈਣੀ ਆ। ਤੇ ਮਤਲਬ ਮਨ 'ਚ ਕਦੋਂ ਮਿਹਰ ਪੈ ਜਾਣੀ ਕੋਈ ਪਤਾ ਨਹੀਂ ਹੁੰਦਾ।
ਇਸ ਕਰਕੇ ਖੁਸ਼ੀ ਹੋਈ ਬਹੁਤ ਕਿ ਚਲੋ ਭੈਣਾਂ ਸਾਡੇ ਨਾਲ ਰਲ ਰਹੀਆਂ, ਵੱਧ ਤੋਂ ਵੱਧ ਭੈਣਾਂ ਜ਼ਿਆਦਾ ਅੱਗੇ ਆਉਣ, ਕਿਉਂਕਿ ਤਾਂ ਹੀ ਆਪਾਂ ਬੱਚਿਆਂ ਨੂੰ ਅੱਗੇ ਲਿਆ ਸਕਦੇ ਹਾਂ। ਭੈਣਾਂ ਜ਼ਿਆਦਾ ਸਟ੍ਰੈਸ 'ਚ ਰਹਿ ਰਹੀਆਂ। ਜਦੋਂ ਆਪਾਂ ਗੁਰਬਾਣੀ ਨਾਲ ਜੁੜਾਂਗੇ, ਅੰਮ੍ਰਿਤ ਦੀ ਦਾਤ ਬਖਸ਼ਿਸ਼ ਹੋਊਗੀ, ਫਿਰ ਆਪਾਂ ਗੁਰਬਾਣੀ ਨਾਲ ਜੁੜਾਂਗੇ, ਫਿਰ ਸਟ੍ਰੈਸ ਸਭ ਤੋਂ ਆਪਾਂ ਦੂਰ ਰਹਿ ਪਾਵਾਂਗੇ। ਕਿ ਫਿਰ ਵੀ ਆਉਂਦਾ ਵੀ ਆ ਤੇ ਆਪਾਂ ਨੂੰ ਫਿਰ ਇਹ 'ਚੋਂ ਨਿਕਲਣਾ ਸੌਖਾ ਹੋ ਜਾਂਦਾ ਹੈ, ਕਿਉਂਕਿ ਹੁਣ ਭੈਣਾਂ ਜ਼ਿਆਦਾ ਬਹੁਤ ਸਟ੍ਰੈਸ 'ਚ ਰਹਿੰਦੀਆਂ ਵਾ। ਤੇ ਇਸ ਕਰਕੇ ਨਾ ਗੁਰਬਾਣੀ ਇੱਕ ਸਾਧਨ ਹੈ ਕਿ ਆਪਾਂ ਨੂੰ ਇਹ ਸਭ ਚੀਜ਼ਾਂ ਤੋਂ ਦੂਰ ਰੱਖ ਸਕਦੀ ਆ। ਆਪਾਂ ਬੱਚਿਆਂ ਨੂੰ ਵੀ ਜੋੜ ਸਕਾਂਗੇ, ਜੇ ਭੈਣਾਂ ਜੁੜਨਗੀਆਂ ਤੇ ਆਪਾਂ ਬੱਚਿਆਂ ਨੂੰ ਵੀ ਜੋੜ ਸਕਾਂਗੇ। ਤੇ ਹੋਰ ਵੀਰ ਤੇ ਵਿਚਾਰੇ ਮੰਨ ਹੀ ਜਾਂਦੇ ਫਿਰ ਭੈਣਾਂ ਦੀ, ਕਿਉਂਕਿ ਜੇ ਭੈਣਾਂ ਆਖਣਗੀਆਂ ਅਸੀਂ ਅੰਮ੍ਰਿਤ ਛਕਣਾ ਤੇ ਕੋਈ ਵੀਰ ਮੈਨੂੰ ਨਹੀਂ ਲੱਗਦਾ ਕਿ ਮਨਾ ਕਰੂਗਾ। ਚਲੋ ਕੋਈ ਹੋਊਗਾ, ਪਰ ਇਹ ਨਹੀਂ ਕਹੂਗਾ ਤੁਸੀਂ ਨਾ ਛਕੋ। ਹੁਣ ਤਾਂ ਚਲੋ ਇਹ ਵੀ ਹੋਇਆ ਕਿ ਚਲੋ ਇੱਕ ਇੱਕ ਜਣਾ ਵੀ ਛਕ ਸਕਦਾ, ਜਿਹਦਾ ਮਨ ਅੰਮ੍ਰਿਤ ਦਾਤ ਲੈ ਸਕਦਾ। ਬਹੁਤ ਵਧੀਆ ਗੱਲ ਹੈ, ਹਨਾ। ਤੇ ਕੋਈ ਨਹੀਂ, ਤੁਸੀਂ ਮਿਹਰਾਂ ਕਰੇ ਮਹਾਰਾਜ ਸੱਚੇ ਪਾਤਸ਼ਾਹ, ਅਗਲੀ ਵਾਰ ਹੋਰ ਜ਼ਿਆਦਾ ਤੋਂ ਜ਼ਿਆਦਾ ਪਰਿਵਾਰ ਨਾਲ ਮਿਲੇ। ਤੇ ਐਰਕਾ ਬੱਚੇ ਵੀ ਬਹੁਤ ਅੱਗੇ ਆਏ ਆ, ਮਹਾਰਾਜ ਸੱਚੇ ਪਾਤਸ਼ਾਹ ਦੀ ਬਹੁਤ ਕਿਰਪਾ ਹੋ ਰਹੀ ਆ। ਤੇ ਵਾਹਿਗੁਰੂ ਬਹੁਤ। ਆਪਾਂ ਜੀ 20 ਮਿੰਟ ਹੋ ਗਏ ਹੁਣ, ਆਪਾਂ 15 ਮਿੰਟ ਸੋਚਿਆ ਕਿ ਲਾਈਵ ਹੋਵਾਂਗੇ। ਫਿਰ ਚੱਲਦੇ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹੁਣ 4:30 ਵਜੇ। ਤੇ ਤੁਸੀਂ ਕਿ ਚੰਡੀਗੜ੍ਹ ਜੋਬ ਕਰਦੇ ਆ, ਵਧੀਆ ਜੀ, ਚੰਡੀਗੜ੍ਹ ਤੇ ਸਿਟੀ ਵਧੀਆ ਜੀ। ਤੇ ਵਿਦੇਸ਼ ਦੀ ਯਾਦ ਆ ਜਾਂਦੀ ਹੈ ਉੱਥੇ ਜਾ ਕੇ ਤਾਂ, ਹਨਾ। ਵਧੀਆ, ਬਹੁਤ ਵਧੀਆ ਜਗ੍ਹਾ ਤੇ ਜੋਬ ਕਰ ਰਹੇ ਹੋ, ਬਹੁਤ ਵਧੀਆ ਜੀ। ਤੇ ਮਹਾਰਾਜ ਸੱਚੇ ਪਾਤਸ਼ਾਹ ਤੇ ਸਭ ਦੀਆਂ ਤਰੱਕੀਆਂ ਦੇਵੇ, ਕਮਾਈਆਂ ਵਿੱਚ ਬਰਕਤਾਂ ਪਾਵੇ। ਤੇ ਚਲੋ ਜੀ, ਫਿਰ ਆਪਾਂ ਫਿਨਿਸ਼ ਕਰੀਏ। ਹੋਰ ਵਾਹਿਗੁਰੂ ਜੀ ਕਿਰਪਾ ਕਰਨ, ਸਭ ਤੇ ਮਿਹਰ ਭਰਿਆ ਹੱਥ ਰੱਖਣ। ਤੇ ਬਹੁਤ ਬਹੁਤ ਸ਼ੁਕਰਾਨਾ ਵਾਹਿਗੁਰੂ ਜੀ ਦਾ ਫੇਰ। ਜਿਨ੍ਹਾਂ ਜਿਨ੍ਹਾਂ ਨੇ ਅੰਮ੍ਰਿਤ ਦੀ ਦਾਤ ਬਖਸ਼ਿਸ਼ ਹੋਈ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਜੀ। ਤੇ ਬਹੁਤ ਕਿਰਪਾ ਵਾਹਿਗੁਰੂ ਦੀ। ਫਿਰ ਮਿਲਾਂਗੇ ਆਪਾਂ ਜੀ। ਹੁਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।